ਚਲੋ ਇੱਧਰ। ਓਏ ਓ ਸ਼ੁਭਦੀਪ। ਹੂੰ ਹਾਂ, ਕੀ ਆ?
ਪਾਪਾ।
ਹਾਂ, ਇੱਥੇ ਨਹੀਂ ਬਹਿਣਾ, ਇੱਥੇ ਨਹੀਂ ਬਹਿਣਾ, ਸੱਟ ਲੱਗ ਜੂਗੀ। ਓ ਬਿੰਦੀ, ਇਹ ਕਿੱਥੋਂ ਆਈ? ਇੱਥੇ ਕੀ ਕਰਦੀ ਸੀ? ਇੱਥੇ ਕੀ ਕਰਦੀ ਸੀ?
ਓਏ, ਲੜੀ ਨਾ।
ਓਏ ਮਾਰੀ ਨਾ, ਓਏ ਮਾਰੀ ਨਾ। ਭੋਲੂ ਹਟ ਜਾ, ਤੇਰੇ ਮਾਰ ਦੂਗਾ ਇਹ।
ਇੱਧਰ ਨੂੰ ਆ, ਚੱਲ ਫੜ ਦੇ ਓਏ ਇੱਕ ਸੋਟੀ ਆਪਣੀ। ਆਹ ਵਾਲੀ ਆ, ਓਏ ਉਹ ਵਾਲੀ ਆ। ਉਹ ਦੇਖ ਗਿਆ ਸੀ ਆਂਟੀ।
ਮੇਰੀ ਆ।
ਆਈ ਮੇਰਾ ਕਾਕਾ ਬੜਾ ਸੋਹਣਾ।
ਹਾਂ।
ਮੈਂ ਤੈਨੂੰ ਇੱਥੇ
ਉੱਤਰ।
ਛੱਡ ਛੱਡ। ਤੂੰ ਵੀ ਕੱਚੂ ਮਾਣੂ, ਮੈਂ ਵੀ ਕੱਚੀ ਮਾਣੂ।
ਉੱਤਰ।
ਪਾਪਾ ਕਲਾ ਗੱਜੂਆ।
ਹੂੰ।
ਗੱਜੂਆ ਪਾਕਲਾ।
ਉਹ ਭਰਾ ਨੂੰ ਮਾਰਦਾ, ਫੜ ਨੂੰ।
ਫੜ ਇਹਨੂੰ।
ਓਏ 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 ਓਏ।
ਓਏ ਨਾ ਮਾਰ ਪੁੱਤ।
ਤੇ ਤੇਰੇ ਸੱਟ ਲੱਗੀ ਨਾ।
ਮਾਰ ਤੇਰੀ।
ਓਏ ਓਏ, ਲੜੋ ਨਾ ਓਏ।
ਛੱਡ ਛੱਡ ਛੱਡ।
ਓਏ।
ਓਏ।
ਚੁੱਪ। ਓਏ ਓਏ।
ਚੱਲ ਤੈਨੂੰ ਕੁੱਤੇ ਥੋੜਾ। ਚੱਲ ਤੈਨੂੰ ਕੁੱਤੇ।
ਓਏ ਚੁੱਪ, ਤੂੰ ਰਹਿਣ ਦੇ।
ਓਏ ਉੱਧਰ ਆਇਓ।
ਓਏ ਨਾ ਪੁੱਤ ਭੋਲੂ ਯਾਰ, ਤੂੰ ਫੇਰ ਉਹੀ ਕੰਮ ਕਰ ਦਿੰਦੇ ਆ ਨਾ। ਮਾਰ ਮੂਰ ਦਊਗੇ ਫਿਰ ਤੇ ਲਾਂਬਾ ਲੈ ਕੇ ਆ ਜਾਣਾ ਤੂੰ। ਭੋਲੂ ਨਾ ਕਰੇ, ਇਹਨਾਂ ਨੇ ਮਾਰ ਦਿਆ ਕਰਨਾ ਫਿਰ ਤੇਰੇ।
ਹੱਥ ਤੇ ਵੱਜ ਜੂਗੀ।
ਉਹ ਚਾਚਾ ਆਪਣੀ ਸੋਟੀ ਵਾਪਸ ਆ ਗਈ ਓਏ।
ਓਏ
ਪਾਪਾ ਜੀ ਇੱਥੇ, ਪਾਪਾ ਜੀ ਇੱਧਰ ਰੱਖੀ।
ਹਾਂ, ਹੁਣ ਬੋਲ।
ਪਾਪਾ ਜੀ,
ਬੋਲੇ ਉਹ ਆਪਸ ਚ ਮਾਰ। ਖੜਾ ਹੋ,
ਹੂੰ
ਇੱਧਰ ਰੱਖੋ ਮੇਰੇ ਆ।
ਖੜਾ ਹੋ, ਖੜਾ ਹੋ।
ਇਹ ਬਾਂਦਰ ਦੇ ਇਹ ਨਸੀਆਂ ਨਾ ਜਾਨ ਕੱਢ ਦੇਣਾ ਤੇਰੀ ਮੈਂ। ਓਏ ਇੱਧਰ ਖੜੀ ਮੈਂ। ਓਏ ਸੁੱਬੋ, ਹਰਮਨ ਏ, ਓਂਕਾਰ ਏ।
ਪਰੇ ਓਏ,
ਓਏ ਰਹਿਣ ਦੇ।
ਇਹ ਕੀ ਆ? ਇਹ ਕੀ ਆ? ਉਹਨੂੰ ਉਹਦੇ ਚ ਸੁੱਟਣਾ ਹੈ ਤੂੰ?
ਓਏ ਖੜਾ ਖੜਾ।
ਉਹ ਕੱਦੂ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਕੱਦੂ, ਉਹ ਬਿੰਦੀ ਕਾਹਤੇ ਲਾਈ ਆ ਤੂੰ ਸਿਰ ਤੇ?
ਤੂੰ ਨਾ ਕੰਮ ਤੂੰ ਕੰਮ ਪੁੱਠਾ ਹੀ ਕਰਦਾ, ਜੋ ਵੀ ਕਰਦਾ। ਓਏ
ਅਰੇ ਨਹੀਂ ਲਾਈ, ਮੈਂ ਨਹੀਂ ਲਾਈ ਪਾਪਾ, ਮੈਂ ਨਹੀਂ ਲਾਈ,
ਹਰਮਨ ਏ, ਹਰਮੇ
ਹੈਂ ਬੇਟਾ,
ਮੈਂ ਤੁਹਾਡੇ
ਮੈਂ ਨਹੀਂ ਲਾਈ, ਨਹੀਂ ਲਾਈ।
ਲਾਈ ਆ ਬੇਟਾ, ਉਹਦੇ ਮੱਥੇ ਤੇ ਲੱਗੀ ਹੋਈ ਬਿੰਦੀ ਬੱਚੇ, ਉਹਨੂੰ ਉਤਾਰ ਦੇ।
ਆਇਆ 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 ਬਾਂਦਰਾ ਜਿਹਾ ਰਾਮ
ਅਰੇ ਨਹੀਂ ਕਰਦੇ।
ਹੈਗੀ ਆ ਬੇਟਾ, ਇੱਧਰ ਆ, ਮੈਂ ਲਾਵਾਂ। ਆ ਦੇਖ, ਆ ਦੇਖ, ਆ ਦੇਖ।
ਹਾਂ।
ਹਾਂ, ਕੀ ਲੱਗੀ ਆ?
ਉਹ ਉਹਨੂੰ ਲੈ ਕੇ ਆ ਮੋਲੇ ਨੂੰ। ਓਏ ਓਏ
ਇਹ ਤਾਂ ਬਾਂਦਰ।
ਦੋਨੇ ਹੱਥੋਂ ਆ ਦੇ ਅਰੇ ਪਾਣੀ ਪਾ ਦੇ ਉੱਤੇ।
ਟਿੰਗ ਟਿੰਗ ਲੱਕ ਲੱਕ, ਟਿੰਗ ਟਿੰਗ ਲੱਕ ਲੱਕ। ਓਏ, ਉਹਦਾ ਪਤੰਗ ਪਾੜ ਜੂਗਾ ਬੰਦ।
ਟਰੱਕ ਟਰੱਕ ਚੱਲ।
ਗੱਡੀ ਆ ਗਈ ਤੇ ਇੱਧਰ ਆਇਓ ਬੇਟਾ, ਉਹਨੇ ਅੰਦਰ ਹੀ ਆਣਾ ਗੱਡੀ ਨੇ। ਉਹ ਗੱਲ ਸੁਣ ਓਏ, ਕੀ ਗੱਲ ਆ ਤੈਨੂੰ? ਲੜੀ ਜਾਂਦਾ ਨਿਆਣਿਆਂ ਦੇ ਨਾਲ।
ਮੈਂ ਤਾਂ ਲੜੂੰਗਾ ਹੀ।
ਬੰਦਾ ਬਣ ਜਾ, ਬੰਦਾ ਬਣ ਜਾ, ਸਮਝ ਗਿਆ ਨਾ?
ਓਏ ਇੱਧਰ ਆ ਜਾ।
ਮੇਰੀ ਗੱਲ ਸੁਣ ਲੈ, ਮੈਂ ਬੜਾ ਖਤਰਨਾਕ ਬੰਦਾ, ਤੈਨੂੰ ਹਜੇ ਮੇਰਾ ਪਤਾ ਨਹੀਂ ਹੈਗਾ।
ਤਾਂ ਆਈਆਂ ਵਾ। ਆਹ ਬਾਂਦਰ ਜਿਹਾ ਕੀ ਖਾਈ ਜਾਂਦਾ?
ਮੈਂ ਵੀ ਖਤਰਨਾਕ ਹੀ ਆ। ਮੈਂ ਤੇਰਾ ਮੈਂ ਮੈਂ ਵੀ ਤੇਰਾ ਮਹਿਲ ਤੋੜ ਦੂੰਗਾ।
ਮੈਂ ਵੀ ਮੋਬਾਈਲ ਤੋੜ ਦੂੰਗਾ ਤਾਂ ਥੱਪੜ ਕਿੰਨੇ ਖਾਣੇ ਮੇਰੇ ਕੋਲ?
ਤੂੰ ਤੂੰ ਖਾਊ ਫਿਰ ਥੱਪੜ ਖਾਈ।
ਤੂੰ ਮੈਂ ਦੱਸਾਂ ਪਤਾ ਤੈਨੂੰ ਫਿਰ?
ਮੈਂ ਵੀ ਕਰੂੰਗਾ।
ਬੁਲਾ ਲਈ ਜਿਹਨੂੰ ਬੁਲਾਣਾ ਆ।
ਮਾਰ ਦੇਣੀ ਰੋਟੀ ਨੂੰ ਬਾਦਾ ਆਪਾਂ ਨੂੰ ਕੇ ਬਾਦਾ।
ਓਏ ਬਾਂਦਰ ਜਿਹਾ ਖਾਏਗਾ?
ਹਮ ਕਰਨਾ ਜਾਂ ਐਦਾਂ ਐਦਾਂ ਮਾਰਨ ਮਾਰਨ ਖੇਡ ਕੇ।
ਖਾਏਗਾ? ਖਾਏਗਾ?
ਪਹਿਲਾਂ ਤੂੰ ਮੇਰੇ ਹਾਲ ਸੱਟ, ਫਿਰ ਮੈਂ ਮਾਰੂੰਗਾ, ਫਿਰ ਤੇਰੀ ਵਾਰੀ।
ਇਹ ਜਿਹੜਾ ਮਿੱਟੀ ਖਾਈ ਜਾਂਦਾ ਆ ਮੂੰਹ ਲਾ।
ਫਿਰ ਮੇਰੇ ਕੋਲ ਨਾ ਵੱਜੀ, ਫਿਰ ਤੇਰੀ ਵਾਰੀ।
ਖਾਓ ਮੇਰੇ। ਓਏ
ਉਹ ਇਹਦੇ ਥੱਪੜ ਮਾਰੇ ਦੇ।
ਚੰਨ, ਮੈਂ ਲਫੇੜੇ ਮਾਰਨੇ ਆ, ਖੇਡਣਾ ਨਹੀਂ ਆ।
ਉਹ ਉਰੇ ਆ, ਉਹ ਉਰੇ ਆ।
ਸੁੱਬੋ, ਇਹ ਓਏ ਹਰਮਨ, ਉਹ ਹਰਮੇ ਵੀਰ ਦੀ ਚੱਪਲ ਦੇ।
ਓਏ, ਗੱਡੀ ਆ ਗਈ ਆ।
ਉਹ ਕਾਕੇ ਦੀ।
ਓਏ, ਸਾਈਡ ਤੇ ਜਾ। ਰਾਜੀ ਖੜਾ ਰਹਿੰਦਾ ਐਵੇਂ। ਹਾਂ, ਨਿੱਕਾ ਆ ਪੁੱਤ ਤੇਰੇ ਨਾਲ ਛੋਟਾ ਆ, ਡੰਡੇ ਮਾਰਦਾ।
ਉਹ ਲੜਨਾ, ਉਹ ਲੜਨਾ। ਰਮਨਜੋਤ, ਉਹ ਮਾਰੀ ਨਾ ਪੁੱਤ।
ਉਹ ਗੰਦਾ ਪਾਣੀ ਆ ਉਧਰ।
ਉਹਨੂੰ ਮੈਂ ਕਹਿਣ ਡਿਆ, ਉਹਨੇ ਹਰਮਨ ਨੇ ਪਾਈ ਆ।
ਉਧਰ ਗੰਦਾ ਪਾਣੀ ਖੜਾ, ਗੰਦੇ ਚ ਜਿਹੜੀ ਮਾੜੀ।
ਓਏ।
ਉੱਧਰ ਘਰੇ ਖੇਡਦਾ ਚੱਲ
ये नहीं कुत्ता मारो।
ਉੱਥੇ ਕਿਹਨੂੰ ਖੇਲਾ ਹੋਏ ਇਹਨਾਂ ਨੂੰ ਕਹ ਉਧਰ ਜਾ ਖੇਡੋ। ਉਧਰ ਗੰਦੇ ਪਾਣੀ ਜਾਊਗੀ।
सादा पॉपकॉर्न का पैकेट लीजिए या नमकीन वाला, मात्र दस रुपए दस रुपए का पैकेट मिलेगा आपको हमारी गाड़ी के पास में।
ਲੈ, ਉਹ ਐਵੇਂ ਡੰਡਾ ਮਾਰੀ ਜਾਂਦਾ।
ਓਏ,
इनको हसरत और जुबां पर शिकायत रहेगी, कभी ये ना कहना कौन वाले आए और हम बढ़िया नमकीन वाले पॉपकॉर्न नहीं खरीद पाए।
ਲਾਵਾਂ ਜੁੱਤੀ? ਜੁੱਤੀ ਲਾਵਾਂ? ਤੇ ਕੰਮ ਕਰਦਾ।
जी हाँ, अगर आपको बढ़िया नमकीन वाले पॉपकॉर्न खाना है तो आइए हमारी गाड़ी के पास, स्वाद मिलेगा
ਸਾਈਡ ਹੋ ਜਾ।
ਇਹ ਅਸਲ
ऐसा बेकार ना जाएगा पैसा। जी हाँ, अगर आपको बढ़िया नमकीन वाले पॉपकॉर्न खाना है तो आइए हमारी गाड़ी के पास और ले
ਉਹ ਰਹਿਣ ਦੇ।
ਮਾਰਾ ਮੈਂ ਦੋ ਮਿੰਟ ਰੁਕ ਜਾ, ਅੱਧੇ ਜਾ ਲੋ ਉਧਰ।
जाइए बढ़िया नमकीन वाले पॉपकॉर्न। मात्र दस रुपए का पैकेट है, दस रुपए दस रुपए।
ਮੈਂ ਕੁੱਤੇ ਦਾ ਬੈਠ ਕਰਨੀ।
कहीं ऐसा ना हो पॉपकॉर्न वाले चले जाएं और आप बाद में कहें कि हमने बढ़िया नमकीन वाले पॉपकॉर्न नहीं
तो मेरे चार ਗੁੱਡੀ अपने ਮਿਲਦੇ
ਤੂੰ ਨਿਆਣਾ, ਨਾ ਕਰ।
खरीदे। जी हाँ, अगर आपको बढ़िया नमकीन वाले पॉपकॉर्न खाना है तो आइए हमारी गाड़ी के पास
ਨਹੀਂ ਮਿਲਦੇ।
ਹਾਂਜੀ।
और ले जाइए दस रुपए का पैकेट।